ਲੋ ਜੀ ਸਾਦਿਕ ਬੈਂਕ ਮਾਮਲੇ ਦੇ ਵਿੱਚ ਆ ਗਈ ਵੱਡੀ ਖਬਰ ਜਿਹੜੇ ਪੈਸੇ ਲੋਕਾਂ ਦੇ ਲੁੱਟ ਕੇ ਮੁਲਾਜ਼ਮ ਜੋ ਕਿ ਹੁਣ ਮੁਲਜ਼ਮ ਆ ਫਰਾਰ ਹੋਇਆ ਸੀ ਉਸ ਨੂੰ ਹੁਣ ਕਾਬੂ ਕਰ ਲਿਆ ਜੀ ਹਾਂ ਦਾਦੀ ਐ ਕਿ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਆ ਤੇ ਹੁਣ ਸਾਦਿਕ ਬੈਂਕ ਕਪਲੇ ਮਾਮਲੇ ਦੇ ਵਿੱਚ ਮੁੱਖ આરોપી ਨੂੰ ਗ੍ਰਿਫਤਾਰ ਕੀਤਾ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਇਸੇ ਦੌਰਾਨ ਅਮਿਤ ਦੀ ਪਤਨੀ ਨੂੰ ਵੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਾਮਜਦ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਸੀ ਕਿਉਂਕਿ ਕਰੋੜਾਂ ਰੁਪਏ ਦੀ ਟ੍ਰਾਂਜੈਕਸ਼ਨ ਉਸ ਦੇ ਖਾਤੇ ਦੇ ਵਿੱਚ ਵੀ ਕੀਤੀ ਗਈ ਸੀ ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਅਮਿਤ ਢੀਂਗੜਾ ਦੀ ਤਲਾਸ਼ ਕੀਤੀ ਜਾ ਰਹੀ ਸੀ ਤੇ ਟੈਕਨੀਕਲ ਸੈੱਲ ਦੀ ਮਦਦ ਦੀ ਨਾਲ ਵੀ ਉਸ ਦੀ ਤਲਾਸ਼ ਕੀਤੀ ਜਾ ਰਹੀ ਸੀ ਜਿਸ ਤੋਂ ਬਾਅਦ ਕਾਫੀ ਮੁਸ਼ਕਲ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਤਾਂ ਆਓ ਜਾਣਦੇ ਹਾਂ ਕਿ ਹੋਰ ਇਸ ਬਾਰੇ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਉਸ ਦੀ ਗ੍ਰਿਫਤਾਰੀ ਅਬ ਵਕਤ ਕਾਫੀ ਹਾਈ ਵੋਲਟੇਜ ਡਰਾਮਾ ਵੀ ਹੋਇਆ ਸੀ ਜੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਨੌਵੇਂ ਮੰਜ਼ਲ ਤੋਂ ਛਾਲ ਮਾਰਨ ਦੀ ਕੋਸ਼ਿਸ਼ ਵੀ ਜਿਹੜੀ ਕਿ ਕੀਤੀ ਗਈ ਸੀ ਕੀਤੀ ਗਈ ਸਾਦਿਕ ਵਿਖੇ ਔਰ ਸੇਮ ਡੇ ਫਰੀਦਕੋਟ ਪੁਲਿਸ ਨੇ ਅਮਰ ਢਿੰਗਰਾ ਦਾ ਐਲਓਸੀ ਜਾਰੀ ਕਰਾਇਆ ਉਸ ਤੋਂ ਬਾਅਦ ਅਸੀਂ ਬੈਂਕ ਆਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ ਇਹਦੇ ਸਾਰੇ ਵੇਅਰ ਅਬਾਊਟਸ ਕਲੈਕਟ ਕੀਤੇ ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟਸ 'ਚ ਪਿਛਲੇ 1.5 ਸਾਲ ਦੀ ਟਰਾਂਜੈਕਸ਼ਨਸ 2 ਕਰੋੜ ਰੁਪਏ ਦੀ ਸੀ ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਅਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਿੱਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ ਖਾਤਿਆਂ ਦੀ ਪੜਤਾਲ ਹੋਈ ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ ਇਹ ਬੜਾ ਛਾਤਰ ਬੰਦਾ ਸੀ ਇਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ ਤਾਂ ਇਹਨੇ ਆਪਣਾ ਇੱਕ ਸਾਡੀ ਧਿਆਨ ਚ ਆਇਆ ਕਿ ਇਹ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ ਜਿੱਥੇ ਇਹ ਰਹਿੰਦਾ ਸੀ ਬੈਂਕ ਬੈਂਕ ਜੇ ਕਿ ਮੈਂ ਬੈਂਕ ਜਾ ਰਹਾ ਇਹ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਵਨ ਕੀਤਾ ਹੈ ਉੱਥੇ ਕਰਦਾ ਸੀ ਇਹਦੇ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ ਉਹ ਅਸੀਂ ਬਰਸ ਕੀਤਾ ਉਥੋਂ ਜਿਹੜੀ ਮੋਬਾਈਲ ਡਿਵਾਈਸੇਸ ਜਾਂ ਇਲੈਕਟ੍ਰੋਨਿਕ ਡਿਵਾਈਸੇਸ ਸਾਨੂੰ ਸੀਜ਼ ਹੋਈ

समझदारी से ਉਤੋ प्रॉपर प्रोसीजर राही अरेस्ट करके इथे फरीदकोट लेके आए ता ये जिन्नी भी इंफॉर्मेशन है ये आज तक की ये मैं तोडे माध्यम राही जिन्ने भी बैंक खाता धारक ने उना नाल मैं शेयर कर देती है आज ऐसे इन्हो पुलिस दी जेडी साडी टीम है वो पेश करेंगे कोर्ट मान मानजो अदालत बिके और उथे लंबे से लंबा रिमांड लिया जाएगा ताकि जिन्ने भी ਅ ਬੈਂਕ ਦਾ ਅਰਕਨਾਲ ਇਹਨੇ ਧੱਗੀ ਕੀਤੀ ਹੈ ਕੱਲੇ ਕੱਲੇ ਦੀ ਅਸੀਂ ਤੈ ਤੱਕ ਜਾਵਾਂਗੇ ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟिटीज ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ ਮੈਕਸਿਮਮ ਮੈਨ ਨੂੰ ਅਸੀਂ ਉਹ ਵਾਪਸ ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਿਲਵਾ ਪਾਈਏ ਇਹਨੇ ਆਪਣਾ ਛਾਤਰ ਦਿਮਾਗ ਇਸਤੇਮਾਲ ਕਰਦੇ ਹੋਏ 15 ਸਾਲ ਸੇ ਇਹ ਉਸੇ ਬੈਂਕ ਚ ਸੀ ਇਹਨੇ ਆਪਣੇ ਰਿਲੇਸ਼ਨਸ ਬਣਾਏ ਲੋਕਾਂ ਦਾ ਇਹਨੇ ਭਰੋਸਾ ਜਿੱਤਾ और बैंक पासबुक च ये पैसे लेके रख लेंदा सी ये एंट्री नहीं करता सी ये रफ एस्टीमेट्स के हिसाब से ये बहुत एक वड्डा एक फ्रॉड एक कहा जा रहा है इधर एग्जैक्ट जेड़ा नेचर है और कितना और इधर इधर तरीका ये कि वर्तदा सी वो ऐसी अगले आने वाले समय च ऐसी वो पूरा उदी तह तक जावा में तो सारा कुछ कर रहे कोशिश कर रहे हैं कि किन्ना कपलों है ਉਹਨਾਂ ਵੱਲੋਂ ਕੋਈ ਇਨਫਾਰਮੇਸ਼ਨ ਦਿੱਤੀ ਗਈ ਕਿ ਹੁਣ ਤੱਕ ਕਿੰਨਾ ਅਸੈਸ ਕਰ ਚੁੱਕੇ ਨੇ ਦੇਖਿਏ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਬੇਸਿਕਲੀ ਇਹ ਅਸੀਂ ਇੱਕ ਜੁਆਇੰਟ ਐਫਰਟ ਹੀ ਅਸੀਂ ਕਹਾਂਗੇ ਕਿਉਂਕਿ ਪ੍ਰੋਪਰ ਫਾਈਨੈਂਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹਨਾਂ ਵੱਲੋਂ ਹਲੇ ਵੀ ਅਸੈਸਮੈਂਟ ਕੀਤੀ ਜਾ ਰਹੀ ਹੈ ਕਿ ਇਹ ਐਕਚੁਅਲ ਅਮਾਉਂਟ ਕਿੰਨਾ ਹੈ ਕਿਉਂਕਿ ਵਿਦ ਏਵਰੀ ਪਾਸਿੰਗ ਡੇ ਸਾਡੇ ਕੋਲ ਨੰਬਰ ਆਫ ਅਪਲੀਕੇਸ਼ਨਸ ਵਧਤੀ ਜਾ ਰਹੀ ਸੀਗਾ ਤੇ ਸਾਡੇ ਮੰਚ ਤੇ ਇੱਕ ਮੇਨ ਮੋਟਿਵ ਫਰੀਦਕੋਟ ਪੁਲਿਸ ਦੇ ਮੰਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜੀ ਜਿਹੜਾ ਇਹ ਬੰਦਾ ਲੈ ਕੇ ਭੱਜਿਆ ਸੀ ਤੇ ਉਸ ਇੱਕ ਮੋਟਿਵ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਵਰਿੰਦਾ ਵਾਲੀ ਗੱਲ ਕਰਦੇ ਹਾਂ 14 ਕਰੋੜ ਦੀ ਗੱਲ ਕਰਦੇ ਹਾਂ ਉਹ ਸ਼ਿਕਾਇਤਾਂ ਦੇ ਆਧਾਰ ਤੇ ਜਾਂ ਉਹ ਸੈਸ ਹੋ ਚੁੱਕੇ ਨੇ ਇਹ ਸ਼ਿਕਾਇਤਾਂ ਦੇ ਆਧਾਰ ਤੇ ਹੈ ਕਿ ਜੀ ਜਿਹੜੀ 186 ਦਰਖਾਸਤਾਂ ਇਸ ਬੰਦੇ ਦੇ ਅਗੇਂਸਟ ਆਈਆਂ ਤੇ ਇਹ ਸਾਡਾ ਕੰਜ਼ਰਵੇਟਿਵ ਅਸੈਸਮੈਂਟ ਹੈ ਪ੍ਰੋਪਰ ਇਹ ਅਬ ਆਪ ਇਸਕਾ ਮੈਗਨੀਟਿਊਡ ਦੇਖਿਏ ਇਸ ਫਰਾਡ ਦਾ ਕਿ

ਇਹ ਇਹਦੀ ਜਿਹੜੀ ਵਾਈਫ ਹੈ ਇਹਦੀ ਇੱਕ ਪ੍ਰੀਲਿਮਿਨਰੀ ਇੱਕ ਇਨਵੋਲਵਮੈਂਟ ਆ ਰਹੀ ਹੈ ਕਿਉਂਕਿ ਉਹਦਾ ਖਾਤਾ ਵਰਤਿਆ ਗਿਆ ਬਾਕੀ ਇਹਦਾ ਜੋ ਜੋ ਅਕੰਪਲਿਸ ਹੈ ਹੁਣ ਇਹਨੂੰ ਅਸੀਂ ਰਿਮਾਂਡ ਤੇ ਲੈ ਕੇ ਅੱਗੇ ਦੇਖਾਂਗੇ ਬੈਂਕ ਦੇ ਅਧਿਕਾਰੀ ਹੋਰ ਵੀ ਸ਼ਾਮਲ ਹੋ ਸਕਦੇ ਇਸ ਨੂੰ ਇਹ ਦੇਖੋ ਦਿਸ ਇਜ਼ ਟੂ ਲੈਟਸ ਨਾਟ ਜੰਪ ਟੂ ਕੰਜੈਕਚਰਸ ਐਸ ਆਫ ਨਾਓ ਇਸ ਬੰਦੇ ਦਾ ਇੱਕ ਇਨਵੋਲਵਮੈਂਟ ਹੈ ਇਸकी ਵਾਈਫ ਦੇ ਖਾਤੋਂ ਮੇ ਟ੍ਰਾਂਜੈਕਸ਼ਨਸ ਹੈ ਸਾਨੂੰ ਹਲੇ ਤੱਕ ਇੰਨਾ ਹੀ ਪਤਾ ਹੈ ਬੰਦਾ ਫੜਨਾ ਜ਼ਰੂਰੀ ਸੀ ਉਹ ਅਸੀਂ ਮਿਹਨਤ ਕਰਕੇ ਫੜ ਲਿਆ ਰਾਜੀਵ ਜੀ ਦੱਸੋ ਜਦ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇਹਨੂੰ ਅਸੀਂ ਫੜ ਕੇ ਲੈ ਕੇ ਆਏ ਹਾਂ ਅੱਗੇ ਅਸੀਂ ਕਰਾਵਾਂਗੇ ਇਹ ਰਿਕਵਰੀ ਜੀ ਜੀ ਉਹ ਜਿਹੜੀ ट्रांजैक्शंस ਹੈंगी ਉਹ ਚ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ ਫ੍ਰੀਜ਼ਿੰਗ ਆਫ ਦਾ ਅਮਾਉਂਟ ਐਨ ਆਲ ਉਹ ਬੈਂਕ ਅਥਾਰਟिटीज ਕੇ ਸਾਥ ਮਿਲ ਕੇ ਇਨੀਸ਼ੀਏਟ ਕਰ ਦਿੱਤਾ ਗਿਆ ਬਾਕੀ ਦੇਖਿਓ ਪੁਲਿਸ ਦਾ ਕੰਮ ਕ੍ਰਿਮੀਨਲ ਨੂੰ ਫੜਨਾ ਹੈ ਤੋ ਪੁਲਿਸ ਨੇ ਆਪਣਾ ਕੰਮ ਕਰ ਲਿਆ ਹੈ ਅੱਗੇ ਇਹਦੇ ਨਾਲ ਨਾਲ ਹੀ ਅੱਗੇ ਜਿਹੜਾ ਵੀ ਸਾਡੇ ਵੱਲੋਂ ਬਣ ਪਾਊਗਾ ਉਹ ਸਾਰੇ ਜਿਹੜੇ ਖਾਤਾਧਾਰਕ ਆ ਕਿ ਉਹਨਾਂ ਦੇ ਪੈਸੇ ਵਾਪਸ ਦੁਆਉਣ ਚ ਉਹ ਚ ਵੀ ਪੁਲਿਸ ਬੈਂਕ ਅਥਾਰਟिटीज ਨਾਲ ਮਿਲ ਕੇ ਅੱਗੇ ਕੰਮ ਕਰਦੇ ਸੋ ਦਾ ਦੇ ਕਿ 1086 ਸ਼ਿਕਾਇਤਾਂ ਮਿਲੀਆਂ ਜਿਸ ਦੇ ਮੁਤਾਬਕ 14 ਕਰੋੜ ਰੁਪਏ ਦੀ ਠੱਗੀ ਦਾ ਇਹ ਮਾਮਲਾ ਸਾਹਮਣੇ ਆਇਆ ਤਾਂ ਹੁਣ ਫਿਲਹਾਲ ਅੰਕੜਾ ਹੋਰ ਵੀ ਵੱਧ ਸਕਦਾ ਹੁਣ ਪੁਲਿਸ ਵੱਲੋਂ ਪੁੱਛ ਪੜਤਾਲ ਕੀਤੀ ਜਾਵੇਗੀ ਹਕੀਕਤ ਟੀਵੀ ਪੰਜਾਬੀ ਲਈ ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ